ਪੰਜਾਬੀ ਬ੍ਰਾਂਚੇ ਚ ਇੱਕ ਵਾਰੀ ਫੇਰ ਜੀ ਆਇਆਂ ਨੂੰ ਤੇ ਸਸਰੀਕਾਲ ਗੁੱਡ ਮਾਰਨਿੰਗ ਗੁੱਡ ਆਫਟਰਨੂਨ ਸਲਾਮ ਹਾਸਦੇ ਰਹੋ ਵਾਸਤੇ ਰਹੋ ਤੇ ਪਾਕਿਸਤਾਨੇ ਚ ਇੱਕ ਹੋਰ ਵੱਡੀ ਸਿਆਸੀ ਤਬਦੀਲੀ ਹੋ ਰਹੀ ਹੈ ਕਨਸਟੀਟਿਊਸ਼ਨੇ ਚ ਤਬਦੀਲੀ ਹੋ ਰਹੀ ਹੈ ਤੇ ਚੌਦੀ ਸਾਹਿਬ ਲੈ ਕੇ ਆਏ ਨੇ ਬਹੁਤ ਅੰਦਰੋਂ ਦੀਆਂ ਖਬਰਾਂ ਜਿਹੜੀ ਤੁਹਾਨੂੰ ਨਹੀਂ ਮਿਲਨੀਆਂ ਕਿਦੇ ਵੀ ਪਹਿਲੇ ਪੁੱਛੋਦੀ ਸਾਹਿਬ ਕੋਲੋਂ ਪੁੱਛ ਲਈਏ ਹੋ ਕੀ ਰਿਹਾ 27ਵੀਂ ਤਰਮੀਮ ਹੈ ਕੀ ਚੌਦੀ ਸਾਹਿਬ ਦੱਸੋ ਜੀ ਕੀ ਹੋ ਰਿਹਾ ਹੈ ਨਰਨ ਸਾਹਿਬ ਬਸ ਸਤਾਈਵੀਂ ਤਰਮੀਮ ਇਹ ਆ ਕਿ ਕੱਲ ਤੇ ਖਬਰਾਂ ਬਹੁਤ ਗਰਮ ਸੀ ਕਿ ਕੈਬਨਟ ਮੀਟਿੰਗ ਹੋ ਰਹੀ ਆ ਤੇ ਕੈਬਨਟ ਮੀਟਿੰਗ ਚ ਇਹਦਾ ਇਹ ਤੇ ਡਾਕੂਮੈਂਟ ਜਿਹੜਾ ਦਾ ਡਰਾਫਟ ਆ ਉਹ ਪਾਸ ਹੋ ਜਾਏਗਾ ਤੇ ਕੰਸੈਂਸਸ ਹੋ ਗਿਆ ਆਲਰੇਡੀ ਸਾਰੀਆਂ ਪਾਰਟੀਆਂ ਦਾ ਤੇ ਸੈਨੇਟ ਚ ਨਾਲ ਹੀ ਟੇਬਲ ਹੋ ਜਾਏਗੀ ਆ ਅੱਜ ਅੱਜ ਹੋ ਰਹੀ ਹੈ ਕੱਲ ਕੱਲ ਹੋ ਰਹੀ ਹੈ ਹਾਂ ਕੱਲ ਹੋ ਰਹੀ ਹੈ ਹਾਂ ਲੇਕਿਨ ਉਹ ਟੇਬਲ ਨਹੀਂ ਹੋ ਸਕੀ ਔਰ ਕੈਬਨਟ ਦੀ ਮੀਟਿੰਗ ਵੀ ਨਹੀਂ ਹੋ ਸਕੀ ਪਤਾ ਚੱਲਿਆ ਕਿ ਹਲੇ ਕੋਈ ਮਾਮਲਾਤ ਕੋਈ ਬਿਲਕੁਲ ਠੀਕ ਨਹੀਂ ਹੋਏ ਓਕੇ ਨਹੀਂ ਹੋਏ ਹਲੇ ਵਿੱਚ ਕਈ ਸ਼ਮ ਹੈ ਇਹ ਪੀਪਲਸ ਪਾਰਟੀ ਤੇ PMLN ਵੀ ਲੜੀਆਂ ਪਈਆਂ ਉਹ ਕਹਿੰਦੇ ਜੀ ਕਿ ਸਾਡਾ ਇਤਿਹਾਦ ਨਹੀਂ ਹੋਇਆ ਇਤਫਾਕ ਨਹੀਂ ਹੋਇਆ ਕੀ ਗੱਲ ਹੈ ਉਹ ਹਾਂ ਉਹ ਸ਼ਿਕਾਂ ਤੇ ਹੈ ਜੀ ਜੀ ਰਾਣਾ ਸਾਹਿਬ ਉਹ ਵੀ ਬਿਲਕੁਲ ਉਹ ਹੁਣ ਜ਼ਾਹਰ ਨੌਨ ਲੀਗ ਤੇ ਜਿਹੜੇ ਤੁਹਾਨੂੰ ਪਤਾ ਲੈ ਕੇ ਆ ਰਹੇ ਨੇ ਉਹ ਅੱਗੇ ਤੇ ਨੌਨ ਲੀਗ ਦਾ ਹੀ ਮੋੜਾ ਵਾ ਤੇ ਉਹਨਾਂ ਦੀ ਮਜਬੂਰੀ ਵੀ ਹੈ ਕਿਉਂਕਿ ਪ੍ਰਾਈਮ ਮਿੰਿਸਟਰ ਉਹਨਾਂ ਦਾ ਬੈਠਾ ਤੇ ਉਹ ਤੇ ਹਰਸ਼ਾ ਸਰੰਡਰ ਕਰਨ ਨੂੰ ਤਿਆਰ ਆ ਲੇਕਿਨ ਪੀਪਲਜ਼ ਪਾਰਟੀ ਥੋੜ੍ਹਾ ਇਹ ਮੈਨੂੰ ਲੱਗਦਾ ਉਹ ਕੋਈ ਦਿਖਾ ਰਹੀ ਹਿੱਤੇ ਕਿਉਂਕਿ ਉਹਨਾਂ ਨੂੰ ਬੜਾ ਮਸਲਾ ਹੈ ਐਨ ਐਫ ਸੀ ਤੇ ਜਿਹੜੇ ਪੈਸੇ ਜਿਹੜੇ ਸੂਬਿਆਂ ਨੂੰ ਜਾਂਦੇ ਸੀ ਐਨ ਐਫ ਸੀ ਦੇ ਤਹਿਤ ਜਿਹੜਾ ਸਾਰਾ ਸ਼ੇਅਰ ਮਿਲ ਰਿਹਾ ਸੀ 18ਵੀਂ ਤਰਮੀਮ ਤੋਂ ਬਾਅਦ ਤੇ ਉਹਦੇ ਉੱਤੇ ਉਹਨਾਂ ਨੂੰ ਹੈ ਮਸਲਾ ਉਹਨਾਂ ਦੀ ਰਿਜ਼ਰਵੇਸ਼ਨ ਹੈ ਨੇ ਉਹ ਉਹਨੂੰ ਸਰੰਡਰ ਨਹੀਂ ਕਰਨਾ ਚਾਹੁੰਦੇ ਦੂਸਰਾ ਐਜੂਕੇਸ਼ਨ ਨੂੰ ਵੀ ਸਰੰਡਰ ਨਹੀਂ ਕਰਨਾ ਚਾਹੁੰਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਐਜੂਕੇਸ਼ਨ ਫੈਡਰਲ ਕੋ ਗਈ ਤੇ ਇੱਕ ਸਾਰਾ ਉਹਨਾਂ ਨੂੰ ਉਹ ਜਿਹੜਾ ਉਹ ਚੀਜ਼ਾਂ ਸਾਰੀਆਂ ਫੈਡਰਲ ਕੋ ਦੁਬਾਰਾ ਵਾਪਸ ਚਲੇ ਜਾਣੀਆਂ ਚਲੇ ਗਏ ਉਹ ਫਿਰ ਪੂਰਾ دانشਵਰ طبقا ਸਿੰਧ ਦੇ ਚਤੇ ਬੜਾ ਜਿਹੜਾ ਹੈ ਨਾ ਉਹ ਮੁਤਾਰਕ ਹੈ ਬੜੇ ਤੇਜ਼ ਨੇ ਉਹ ਤੇ ਉਧਰ دانشਵਰ এডਿਕੇਸ਼ਨਿਸ ਉਤੇ ਤਰੱਕੀ ਪਸੰਦ ਲੈਫਟ ਵਾਲੇ ਸਾਰੇ ਨੇ ਦੰਦਰੀਆਂ ਤੇ ਛੁਰੀਆਂ ਕੱਢ ਲੈਣੀਆਂ ਨੇ ਸਿੰਧ ਹਕੂਮਤ ਤੇ ਜਿਹੜਾ ਨਾ ਉਹਨਾਂ ਨੇ ਫਿਰ ਚੜ-ਦੌੜਨਾ ਹੈ ਤੇ ਉਹ ਤੇ ਐਜੂਕੇਸ਼ਨ ਬੜਾ ਹਸਾਸ ਮਸਲਾ ਹੈ ਸਿੰਧ ਵਾਸਤੇ ਐ ਤੇ ਮੇਰਾ ਨਹੀਂ ਖਿਆਲ ਉਹਦੇ ਤੇ ਕੋਈ ਰਿਸਕ ਲੈਣ ਗਿਓ ਹਾਂ ਉਹ ਤੇ ਦੋ ਚੀਜ਼ਾਂ ਤੇ ਜਿਹੜਾ ਸੂਈ ਫਸੀ ਹੋਈ ਹੈ ਉਹ ਇੱਕ ਤੇ ਐਨਐਫਸੀ ਜਿਹੜੇ ਰਿਸੋਰਸਸ ਸੂਬਿਆਂ ਨੂੰ ਗਏ ਨੇ 18ਵੀਂ ਤਰਮੀਮ ਤੋਂ ਬਾਅਦ ਉਹ ਸਿਲੰਡਰ ਨਹੀਂ ਕਰਨਾ ਚਾਹੁੰਦੇ ਸ਼ੇਅਰ ਜਿਹੜਾ ਉਹ ਜੋ ਕਿਉਂਕਿ ਫੈਡਰੇਸ਼ਨ ਚਾਹ ਰਹੀ ਹੈ ਇਸ ਤਰਮੀਮ ਦੇ ذریعے ਕਿ ਫੈਡਰੇਸ਼ਨ ਕੋ ਦੁਬਾਰਾ ਵਾਪਸ ਪੈਸੇ ਆਉਣ ਕੁਛ ਨਾ ਕੁਛ ਤੇ ਰੀਅਲੋਕੇਸ਼ਨ ਜਿਹੜੇ ਇਹਨੂੰ ਕਹਿ ਰਹੇ ਨੇ ਤੇ ਉਹ ਤੇ ਜਿਹੜੀ ਐਜੂਕੇਸ਼ਨ ਦਾ ਹੈਗਾ ਉਹ ਚਲੋ ਲੇਕਿਨ ਚੋਇਸ ਸਭ ਆਏ ਤੇ ਹੋ ਗਈ ਹੈ ਨਾ ਸਿੰਧ ਦੇ ਪੀਐਮਐਲਐਨ ਦੀਆਂ ਸਿੰਧੀਆਂ ਗੱਲਾਂ ਜ਼ਰਾ ABC ਤੇ ਦੱਸੋ ਇਹ ਲੋੜ ਕਿਉਂ ਪੇਸ਼ ਆਈ ਇਹਦੇ ਚ ਅਸਲ ਵਿੱਚ ਹੈ ਕਿ 17ਵੀਂ ਤਰਮੀਮ ਵਿੱਚ ਅਚਾਨਕ ਹੀ ਹਵਾਇਚੋਂ ਇਹ ਨਿਕਲਾਈ ਇਹਦਾ ਜਿਹੜਾ ਥੋੜਾ ਬੈਕਗ੍ਰਾਉਂਡ ਦੱਸੋ ਸਾਨੂੰ ਰਾਂਸਾ ਨਹੀਂ ਇਹ ਜ਼ਾਰ ਅਚਾਨਕ ਤ ਨਹੀਂ ਨਿਕਲੀ ਤੇ ਇਹ ਬੜੇ ਅਰਸੇ ਤੋਂ ਚੀਜ਼ਾਂ ਪੱਕ ਰਹੀਆਂ ਇਹ ਜਦੋਂ ਦੀ 18ਵੀਂ ਤਰੀਕ ਹੋਈ ਹੈ ਉਸ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਪੱਕ ਰਹੀਆਂ ਆਸ-ਆਸਾ ਹੁਣ ਤਿਆਰ ਹੋਈਆਂ ਹੋ ਹਾਂ ਕਿਉਂਕਿ ਜ਼ਾਹਰ ਹੈ ਜਿਹੜੀ 18ਵੀਂ ਤਰੀਕ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਸਾਰੀ ਪੂਰੀ ਜਿਹੜੀ 1973 ਦੇ ਕਨਸਟੀਟਿਊਸ਼ਨ ਡੈਵੋਲੇਸ਼ਨ ਨਹੀਂ ਹੋ ਸਕੀ ਸੀ ਸਹੀ ਬਾਜਵੇ ਨੇ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਰਿਵਰਸ ਕਰਨ ਦੀ ਹਾਂ ਉਹ ਉਹਦਾ ਮਾਈਂਡਸੈਟ ਆ ਇਹ ਸੈਂਟਰ ਦਾ ਹਮੇਸ਼ਾ ਹੀ ਮਾਈਂਡਸੈਟ ਰਿਹਾ ਕਿ ਜਿਹੜੀ ਤੁਹਾਨੂੰ ਪਤਾ ਨਾ ਕਿ ਜਿਹੜੀ ਐਸਟੈਬਲਿਸ਼ਮੈਂਟ ਆ ਉਹ ਮੈਂ ਸੱਚਾ ਚਾਹੁੰਦੀ ਕਿ ਸੈਂਟਰ 'ਚ ਤਾਕਤ ਰਵੇ ਸੂਬਿਆਂ ਕੋ ਨਾ ਜਾਵੇ ਇਸ ਕਰਕੇ ਉਹਨਾਂ ਦਾ ਸ਼ੁਰੂ ਤੋਂ ਹੀ ਜਨ ਸਿ 28 ਤਰੀਕ ਤੋਂ ਬਾਅਦ ਕਿ ਇਹ ਚੀਜ਼ਾਂ ਰਿਵਰਸ ਹੋਣ ਲੇਕਿਨ ਉਹ ਨਹੀਂ ਹੋ ਸਕਿਆ ਹੁਣ ਹਲੇ ਤੱਕ ਲੇਕਿਨ ਹੁਣ ਤੁਹਾਨੂੰ ਪਤਾ ਕਿ ਇਹਨਾਂ ਦੇ ਪੈਰਾਂ 'ਤੇ ਲ ਜ਼ਮੀਨ ਕੋਈ ਨਹੀਂ ਜਿਹੜੀ ਹੁਣ ਹਕੂਮਤ ਬੈਠੀ ਹੈ ਇਹਨਾਂ ਦੇ ਹੱਥ ਕੋਈ ਨਹੀਂ ਤੇ ਇਹਨਾਂ ਕੋ ਨਾ ਇਹਨਾਂ ਦਾ ਮੰਡਟ ਹੈ ਇਹਨਾਂ ਨੂੰ ਤੇ ਫਿਰ ਹੁਣ ਜੋ ਪਰਚੀ ਦਿੰਦੇ ਨੇ ਉਹ ਇਹਨਾਂ ਨੂੰ ਮੰਨਣਾ ਪੈਂਦਾ ਲੇਕਿਨ ਹੁਣ ਪੀਪਲਜ਼ ਪਾਰਟੀ ਲਈ ਸਭ ਤੋਂ ਵੱਡਾ ਮਸਲਾ ਬਣਿਆ ਕਿ ਉਹਨਾਂ ਲਈ ਬੜਾ ਪ੍ਰੋਬਲਮਾ ਕਿ ਉਹ ਇਹ ਨਹੀਂ ਚੀਜ਼ਾਂ ਮੰਨ ਰਹੇ ਤੇ ਇਹਨਾਂ ਚ ਜ਼ਾਹਰ ਹੈ ਉਹ 26ਵੀਂ ਤਰਮੀ ਮਕਾਇਸੀ ਉਹ ਵੀ ਬੜੀ ਮਤਨਾਰਾ ਉਹਦੇ ਚ ਪੂਰੀ ਜੁਡੀਸ਼ਰੀ ਅੰਡਰਮਾਈਨ ਕੀਤੀ ਇਹਨਾਂ ਨੇ ਤੇ ਸਾਰੇ کافی سارے ਡਰਾਫਟ ਫਿਰ ਰਹੇ ਸਨ ਇਸ ਵਾਰੀ ਕੀ ਹੈ ਉਹ ਸਜੀਵ ਖਾ ਕੇ ਖੱਬੀ ਮਾਰੀ ਸੀ ਉਸ ਵਾਰੀ ਤੇ ਇਹਨਾਂ ਦੀ ਜੀ ਜੀ ਉਹ ਸਜੀਵ ਖਾ ਕੇ ਖੱਬੀ ਵਾਲਾ ਵੀ ਕਨਸੈਪਟ ਮੌਜੂਦ ਹੈ ਕਿ ਕੁਝ ਚੀਜ਼ਾਂ ਨੂੰ ਮੰਨ ਲੈਣਗੇ ਲੇਕਿਨ ਕੁਝ ਜਿਹੜੀਆਂ ਚੀਜ਼ਾਂ ਉਹ ਕਰਵਾ ਲੈਣਗੇ ਲੇਕਿਨ ਦੇਖੋ ਲੇਕਿਨ ਜਿਹੜਾ ਸਾਰਾ ਡਰਾਫਟ ਫਿਰ ਰਿਹਾ ਵਾ ਇਧਰ ਉਧਰ ਸਰਕੂਲੇਟ ਕਰ ਰਿਹਾ ਇਹਨਾਂ ਚੀਜ਼ਾਂ ਉਹਦਾ ਵੀ ਜਿਹੜਾ ਮੇਨ ਐਕਟ ਹੈ ਕਿ ਆਰਟੀਕਲ 243 243 ਉਹ ਆਰਮੀ ਚੀਫ ਦੇ ਮਤਲਬ ਆ ਕਿ ਜਿਹੜੇ ਉਹ ਹੁਣ ਉੱਤੇ ਜ਼ਾਹਰ ਆ ਕੇ ਕੋਈ ਚੀਜ਼ ਉਹਦੇ ਸਾਹਮਣੇ ਨਹੀਂ ਆਈ ਲੇਕਿਨ ਜਿਹੜੀ ਫਿਰ ਚੀਜ਼ਾਂ ਖਬਰਾਂ ਚੱਲ ਰਹੀਆਂ ਉਹ ਇਹ ਆ ਕਿ ਇਹ ਹੀ ਆ ਕਿ ਫੀਲਡ ਮਾਰਸ਼ਲ ਨੂੰ ਉਹ ਚਾਹੁੰਦੇ ਨੇ ਕਿ ਇਸ ਪੋਜੀਸ਼ਨ ਨੂੰ ਕਨਸਟੀਟਿਊਸ਼ਨਲ ਕਵਰ ਮਿਲੇ ਔਰ 243 ਐਮੈਂਡਮੈਂਟ ਹੋ ਜਾਏ ਔਰ ਉਹ ਪੂਰਾ ਦੂਸਰਾ ਵੀ ਚੱਲ ਰਿਹਾ ਕਿ ਸ਼ਾਇਦ ਉਹ ਕਨਸਟੀਟਿਊਸ਼ਨਲ ਐਮੈਂਡਮੈਂਟ ਨਾਲ ਫॉर ਲਾਈਫ ਵੀ ਕਰ ਦੇਣ ਇਸ ਪੋਜੀਸ਼ਨ ਨੂੰ ਉਹਨਾਂ ਲਈ ਉਹਨਾਂ ਲਈ ਇਸ ਟਾਈਟਲ ਨੂੰ ਇਹ ਤੇ ਫਿਰ ਚੋਈ ਸਾਬ ਅਗਲੇ ਜਿਹੜੇ ਆਉਣਗੇ ਆਰਮੀ ਚੀਫ ਉਹਨਾਂ ਨੇ ਵੀ ਇੱਕ جنگ ਲੜਨੀ ਹੈ ਤਾਂ ਫੀਲਡ ਮਾਰਸ਼ਲ ਬਣ ਜਾਣਗੇ ਉਹ ਵੀ ਫਿਰ ਫॉर ਲਾਈਫ ਹੋ ਜਾਣਗੇ ਹਾਂ ਫਿਰ ਇਦਾਂ ਹੀ ਹੋਏਗਾ ਫਿਰ ਹਰ ਇੱਕ ਦੀ ਖਾਸ਼ ਇਹੀ ਹੋਇਆ ਕਰੇਗਾ ਕਿ ਕੋਈ جنگ ਹੋਵੇ ਤੇ ਜਿੱਤੀਏ ਚਲੋ ਹੁਣ ਜਨਰਲ ਸੀਸੀ ਨਾਲ ਮਿਲੇ ਵੀ ਸਨ ਸਾਡੇ ਫੀਲਡ ਮਾਰਸ਼ਲ ਮਿਸਰ ਗਏ ਸਨ ਕਾირო ਉਹ ਤੇ ਗਏ ਸਨ ਉਸ ਚੱਕਰ ਵਿੱਚ ਵਜ਼ਾ ਪਲਾਨੇ ਚ ਲੇਕਿਨ ਉਹਨੇ مشورہ ਤੇ ਕੀਤਾ ਹੋਣਾ ਕਿ ਭਈ ਤੂੰ ਕਿਸ ਤਰ੍ਹਾਂ ਬਣਿਆ ਸੀ ਕਿਉਂਕਿ ਉਹਨੇ ਵੀ ਪਾਰਲੀਮੈਂਟ ਤੇ ਉਹਨੇ ਵੀ ਬਣਾਈ ਹੋਈ ਹੈ ਜਨਰਲ ਸੀਸੀ ਨੇ ਵੀ ਉਧਰ ਉਹਨੇ ਵੀ ਆਪਣੀ ਇੱਕ ਬਣਾਈ ਨਾ ਜਾਲੀ ਜੀ ਹੈ ਨਾ ਜੀ ਜਾਲੀ ਜੀ ਨਹੀਂ ਹੈ ਅਸਲੀ ਹੈ ਨਾ ਅਸਲੀ ਹੈ ਲੇਕਿਨ ਉਹ ਜਿਵੇਂ ਕਹਿੰਦਾ ਉਹ ਮੰਨ ਲੈਂਦੀ ਹੈ ਕੰਮ ਕਰਨ ਮੰਨ ਲੈਂਦੀ ਹੈ ਅੱਛਾ ਅੱਛਾ ਇਧਰ ਸਾਡੇ ਹਾਲੀ ਦੇ ਮੁਤਲਕ ਕੋਈ ਸ਼ਕੂ ਕੁਛ ਬਾਤ ਨਹੀਂ ਜਾਲੀ ਅਸਲੀ ਹੁੰਦੇ ਉਧਰ ਕੋਈ ਨਹੀਂ ਨਹੀਂ ਉਥੇ ਇਲੈਕਸ਼ਨ ਠੀਕ ਹੋਇਆ ਜੀ ਮੈਨੂੰ ਇਲੈਕਸ਼ਨ ਉਥੇ ਠੀਕ ਹੁੰਦਾ ਕਿਉਂਕਿ ਉਹ ਲੜ ਹੀ ਨਹੀਂ ਸਕਦਾ ਜਿਹੜਾ ਜਨਰਲ ਦੇ ਖਿਲਾਫ ਹੋਵੇ ਦੇ ਜਿਹੜਾ ਜਿੱਤੇਗਾ ਹਾਰਨ ਵਾਲੇ ਵੀ ਉਹਦੇ ਨਾਲ ਨੇ ਤੇ ਜਿੱਤਨ ਵਾਲੇ ਵੀ ਉਹਦੇ ਨਾਲ ਨੇ ਅੱਛਾ ਜਿਹੜਾ ਜਨਰਲ ਦੇ ਖਿਲਾਫ ਉਹਦੇ ਕਾਗਜ਼ ਹੀ ਰਿਜਲਟ ਨਹੀਂ ਹੁੰਦੇ ਜਿਵੇਂ ਇਰਾਨ ਵਿੱਚ ਹੁੰਦਾ ਹੈ ਉਹ ਜਦੋਂ ਹੁੰਦੇ ਨੇ ਇਲੈਕਸ਼ਨ ਉਹ ਰੈਬਰ ਸ਼ੂਰਾ ਫੈਸਲਾ ਕਰਦੀ ਹੈ ਕਿਨੇ ਇਲੈਕਸ਼ਨ ਲੜਨਾ ਕਿਨੇ ਨਹੀਂ ਉਹ ਤੇ ਜਿਹੜਾ ਤਕੜਾ ਪਹਿਲਵਾਨ ਹੁੰਦਾ ਨਾ ਜੇ ਦੇਖੋ ਹੋਵੇ ਕਿ ਸਾਡਾ ਕੈਂਡੀਡੇਟ ਹਾਰ ਜਾਏਗਾ ਉਹਨੂੰ ਤਾਂ ਪਹਿਲੇ ਹੀ ਬਾਹਰ ਕਰ ਦਿੰਦੇ ਨੇ ਉਹ ਕਹਿੰਦਾ ਤੂੰ ਤੇ ਬਾਹਰ ਹੋਣ अच्छा पाकिस्तान ਦਾ ਤੇ ਚਲੋ ਹੋਰ ਮਾਮਲਾ ਹੈ ਅੰਦਰ ਤੇ ਚਲੋ ਥੋੜੀ ਜੀ ਹੈ ਜਮੂਰੀਅਤ ਹੈ ਹਮ ਹਮ ਤੇ ਚਲੋ ਇਹਦਾ ਮਤਲਬ ਹੈ ਕਿ ਇਹ ਜੁਡੀਸ਼ੀਅਲ ਕੋਰਟ ਵੀ ਬਣੇਗੀ ਕੋਈ ਇਸ ਤਰ੍ਹਾਂ ਦੀ ਕੋਈ ਹੋਰੀ ਗੱਲ ਹਾਂਜੀ ਰਾਣਾ ਸਾਹਿਬ ਕਈ ਇਹਨਾਂ ਦੇ ਪਲਾਨ ਨੇ ਇੱਕ ਤੇ ਕਨਸਟੀਟਿਊਸ਼ਨਲ ਕੋਰਟ ਜਿਹੜਾ ਦੂਸਰਾ ਇੱਕ ਤਾਂ ਆਰਟੀਕਲ 243 ਦੱਸਦਾ ਨਾ ਹਮ ਹਮ ਦੂਸਰਾ ਹੈ ਕਿ ਕਨਸਟੀਟਿਊਸ਼ਨਲ ਕੋਰਟ ਉਹ 26ਵੀਂ ਤਰਮੀਮ ਚ ਵੀ ਇਹ ਪ੍ਰਪੋਜ਼ਲ ਸੀ ਲੇਕਿਨ ਉਹ ਉਦੋਂ ਮੰਨੀ ਨਹੀਂ ਇਹਨਾਂ ਨੇ ਹੂੰ ਜੀਯੂਆਈ ਵਾਰਾਂ ਨੇ ਵੀ ਨਹੀਂ ਮੰਨੀ ਉਹਨਾਂ ਨੇ ਕਿਹਾ ਬਲਕਿ ਮੋਲਾਨਾ ਫਤਿਹ ਅਰਮਾਨ ਨੇ ਕਿਹਾ ਜੀ ਕਿ ਮੈਂ ਤਾਂ ਬੜਾ ਸਖਤ ਕਾਮਸੀ ਮੈਂ ਤਾਂ ਡਰਾਫਟ ਮਤਲਬ ਥੋੜਾ ਨਰਮ ਕਰਵਾਇਆ ਅੱਛਾ ਤੇ ਉਹ ਉਦੋਂ ਇਹਨਾਂ ਨੇ ਕਨਸਟੀਟਿਊਸ਼ਨਲ ਬੈਂਚ ਬਣਾ ਦਿੱਤਾ ਸੀ ਹਾਲਾਂਕਿ ਕਨਸਟੀਟਿਊਸ਼ਨਲ ਬੈਂਚ ਦਾ ਵੀ ਪੂਰੀ ਜਿਹੜੀ ਜੁਡੀਸ਼ਰੀ ਆ ਉਹ ਤੇ ਉਹਦੀ ਜਿਹੜੀ ਆਜ਼ਾਦੀ ਇੰਡੀਪੈਂਡੈਂਸ ਆ ਉਹ ਕਾਰਕੜ ਦੀ ਕਿੰਨੀ ਹੈ ਜੀ ਸਰ ਫਾਰਕ ਟੋਟਲ ਕਨਸਟੀਟਿਊਸ਼ਨਲ ਬੈਂਚ ਜਿਹੜਾ ਸੀਗਾ ਉਹ ਆਜ਼ਮ ਨਦੀਰ ਤਾਰੜ ਸਾਹਿਬ ਹਾਂ ਲਾ ਬਿਨਿਸਟਰ ਉਹ ਵੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਹੂੰ ਤੇ ਹੈ ਉਹ ਵੀ ਸਿਸਟਮ ਦੇ ਪੂਰੇ ਬੈਨੀਫ ਤੇ ਉਹ ਅਥ ਸ਼ਾਨਲ ਬੜੀ ਬੜੀ लवली ਮਤਕੀਰਾ ਕਰਦੇ ਸੀ ਜੀ ਕਿ ਇੰਨੇ ਕੇਸਸ ਨੇ 16000 ਪਿੰਡ ਨਹੀਂ ਪੈਂਡਿੰਗ ਕਿੰਨੇ ਜੀ ਮੈਂ ਨੰਬਰ ਨਹੀਂ ਮੈਨੂੰ ਸਹੀ ਪਤਾ ਲੇਕਿਨ ਇਹਨੇ ਦੱਸਿਆ ਸੀ ਉਹਨਾਂ ਨੇ ਮੇਰਾ خیال ਅੱਛਾ ਤੇ ਉਹ ਜੀ ਸੁਪਰੀਮ ਕੋਰਟ ਜਿਹੜੇ ਜੱਜ ਨੇ ਪੋਲਿਟਿਕਲ ਕੇਸ ਸੁਣਦੇ ਨੇ ਇਸ ਕਰਕੇ ਸੀ ਨੂੰ ਕਨਸਟੀਟਿਊਸ਼ਨ ਬੈਂਚ ਅਲੱਗਾ ਬਣਾਉਣਾ ਚਾਹੁੰਦੇ ਤਾਂ ਕਿ ਡਿਸਪੋਜ਼ਲ ਹੋਵੇ ਉਹਨਾਂ ਨੇ ਹਾਲੇ ਤੱਕ ਟੋਟਲ ਡਿਸੀਜਨ ਹੀ 3-4 ਕੀਤੇ ਨੇ ਬਸ ਔਰ ਸਾਰੇ ਡਿਸੀਜਨ ਸਿਰਫ ਪੀਟੀਆ ਦੇ ਖਿਲਾਫ ਕੀਤੇ ਨੇ ਓਏ ਹੋਏ ਇੱਕ ਤੇ ਸੀਟਾਂ ਵਾਲਾ ਜਿਹੜਾ ਇਹਨਾਂ ਜ਼ਰਰ ਸੀਟਾਂ ਵਾਲਾ ਸੀਗਾ ਹਾਂ ਉਹ ਕੀਤਾ ਇੱਕ ਮਿਲਟਰੀ ਕੋਰਟਸ ਜੋ ਪਿਛਲੀ ਸੁਪਰੀਮ ਕੋਰਟ ਦੇ ਕੀਤੇ ਡਿਸੀਜਨ ਰਿਵਰਸ ਕੀਤੇ ਨੇ ਉੜਾਏ ਨੇ ਉਹ ਹੂੰ ਠੀਕ ਹੈ ਨਾ ਅੱਛੇ ਸਰਦਾਰੀ ਸਾਹਿਬ ਕਹਿ ਰਹੇ ਸਨ ਕਿ ਸੁਭਾਈ ਵੀ ਬਣਾਓ ਫਿਰ ਕਨਸਟੀਟਿਊਸ਼ਨਲ ਪਹਿਲੀ ਵਾਰੀ ਜਦੋਂ ਚਾਰੀ ਸੀ ਗੱਲ ਹਾਂ ਉਹ ਤੇ ਜ਼ਾਰਾ ਕੋਰ ਫੈਡਰਲ ਤੇ ਬਣਦੀ ਫਿਰ ਸੁਭਾਈ ਵੀ ਬਣ ਜਾਣੀ ਸੀ ਲੇਕਿਨ ਇਹ ਆ ਕਿ ਉਹ ਪੀਪਲਸ ਪਾਰਟੀ ਹੁਣ ਉਹ ਇਸ ਪ੍ਰੋਵੀਜ਼ਨ ਤੇ ਵੀ ਮੰਨ ਰਹੀ ਹੈ ਕਨਸਟੀਟਿਊਸ਼ਨ ਕੋਰਟ ਅੱਛਾ ਮੰਨ ਰਹੀ ਹੈ ਹਾਂ ਲੇਕਿਨ ਉਹ ਇਹ ਕਹਿ ਰਹੀ ਹੈ ਕਿ ਕਨਸਟੀਟਿਊਸ਼ਨ ਕੋਰਟ ਜਿਹੜੀ ਇਕੁਅਲ ਰਿਪਰੈਜ਼ੈਂਟੇਸ਼ਨ ਹੋਵੇ ਨਾ ਪ੍ਰੋਵਿੰਸਿਸ ਦੀ ਅੱਛਾ ਇਸ ਗੱਲ ਤੇ ਗੱਲ ਲੜੀ ਹੋਈ ਹੈ ਕਿ ਸਾਰੇ ਸੂਬਿਆਂ ਨੂੰ ਬਰਾਬਰ ਨਮਾਇੰਦਗੀ ਦੇ ਦਿਓ ਯਾਨੀ ਕਿ ਅਗਰ ਚਾਰ ਜਾਜ ਜਾਂ ਹਰ ਸੂਬੇ ਦੇ ਇੱਕ ਇੱਕ ਜਾਜ ਇੱਕ ਇੱਕ ਹੋਵੇ ਹਾਂ ਲੇਕਿਨ ਉਹ ਇਹ ਤੇ ਮੰਨ ਨਹੀਂ ਰਹੇ ਇਸ ਤੇ ਇਹਨਾਂ ਨੂੰ ਤੁਹਾਨੂੰ ਪਤਾ ਫਿਰ ਉਹ ਨਵੇਂ ਮੁਸਲਿਮ ਸਾਹਿਬ ਇਹ ਤੇ ਆਪਣੀ ਉਹ ਐਡਜਸਟਮੈਂਟਾਂ ਕਰ ਰਹੇ ਨਾ ਕਿਉਂਕਿ ਉਹ ਜਿਹੜਾ ਕਨਸਟੀਟਿਊਸ਼ਨਲ ਬੈਂਚ ਨੇ ਇਹਨਾਂ ਨੂੰ ਜਿਹੜਾ ਮਤਲਬ ਇਹਨਾਂ ਦਾ ਮਸਲਾ ਹੱਲ ਨਹੀਂ ਕਰ ਸਕੇ ਜਾਂ ਇਹਨਾਂ ਨੂੰ ਉਸ ਤਰ੍ਹਾਂ ਦੇ ਇਹਨਾਂ ਦੀ ਤੋਕਾ ਤੇ ਨਹੀਂ ਪੂਰਾ ਤੋ ਸਕਿਆ ਕੋਈ ਸਰਪ੍ਰਾਈਜ਼ ਵੀ ਹੋਏਗਾ ਕਿ ਨਹੀਂ ਇਹ ਸਾਰੀ ਗੱਲਾਂ ਜਿਹੜੀ ਹੁਣੇ ਤੱਕ ਆਈਆਂ ਮੰਜ਼ਰ ਆਮ ਦੇ ਉੱਤੇ ਇਹ ਡਰਾਫਟ 올 ਡਰਾਫਟ ਉਧਰ ਦੀ ਵਿਖਾਈ ਉਧਰ ਦੀ ਵਿਖਾਈ ਤੇ ਕੋਈ ਸਰਪ੍ਰਾਈਜ਼ ਹੀ ਹੋਏਗਾ ਕਿ ਉਹ ਇੰਨਾ ਸਰਪ੍ਰਾਈਜ਼ ਹੋਏ ਕਿ ਜਿਹੜੇ ਵੋਟ ਪਾਣ ਵਾਲੇ ਉਹ ਵੀ ਸਰਪ੍ਰਾਈਜ਼ ਹੋ ਜਣਗੇ ਕਿਹੜੇ ਡਰਾਫਟ ਨੂੰ ਪਾਣ ਲੱਗੇ ਹਾਂ ਮੇਰਾ ਨਹੀਂ ਖਿਆਲ ਕਿ ਕੋਈ ਵੱਡਾ ਸਰਪ੍ਰਾਈਜ਼ ਹੋਏਗਾ ਚੀਜ਼ਾਂ ਆਈ ਹੋਣੀਆਂ ਨੇ ਚੀਜ਼ਾਂ ਕਿ ਹਾਂ ਕੋਈ ਤਬਦੀਲੀ ਅੱਗੇ ਪਿੱਛੇ ਹੋ ਸਕਦੀ ਹੈ ਠੀਕ ਹੈ ਨਾ ਤੇ ਲੇਕਿਨ ਇਹ ਕਿ ਉਹ 12 ਨਵੰਬਰ ਚ ਕਰਾਉਣੀ ਹੈ ਕਿਉਂਕਿ ਜੱਜ ਸਾਹਿਬ ਰਿਟਾਇਰ ਹੋ ਰਹੇ ਨੇ ਉਹਨਾਂ ਨੂੰ ਉਹਨਾਂ ਨੇ ਕੋਈ ਸੁਨੇਹਾ ਇੱਕ ਜਾਜੀਦਾ ਵੀ ਮਸਲਾ ਹੈ ਉਹ ਨਵੀਂ ਕਨਸਟੀਟਿਊਸ਼ਨਲ ਕੋਰਟ ਚ ਲਿਆਣਾ ਵਾ ਉਨਦੇ ਰਿਟਾਇਰਮੈਂਟ ਤੋਂ ਪਹਿਲਾਂ ਪਹਿਲਾਂ ਉਮਰ ਵੀ ਜੱਜਾਂ ਦੀ ਵਧਾਉਣੀ ਹੈ ਸ਼ੱਕਰ 65 ਤੋਂ 70 ਸਾਲ ਕਰਨੀ ਹੈ ਰਿਟਾਇਰ। ਅੱਛਾ ਇਹਦਾ ਫਾਇਦਾ ਹੋਏਗਾ ਕੋਈ ਸਿਆਸੀ ਪੀਪਲਸ ਪਾਰਟੀ ਤੇ PMLN ਨੂੰ ਕਿ ਜੀ ਅਸੀਂ ਇਹ ਕਰਾਈ ਸੀ ਕਲੈਕਸ਼ਨ ਆ ਜਨ ਉਹ ਨਾ ਨਹੀਂ ਨੇ 27 28 ਵਿੱਚ ਤੇ ਕਹਿਣ ਕਿ ਜੀ ਲਓ ਜੀ ਅਸੀਂ 26ਵੀਂ ਤਰਮੀਮ ਕਰਾਈ ਸੀ ਤੇ ਸਾਨੂੰ ਵੋਟ ਦਿਓ 27ਵੀਂ ਵੀ ਕਰਾਈ ਸੀ ਵੋਟ ਦਿਓ। 26ਵੀਂ ਤੇ ਇਹ ਮਤਲਬ ਇੱਕ ਐਸਾ ਇਹਦਾ ਇੱਕ ਕਾਲਾ ਟੀਕਾ ਨਾ 26ਵੀਂ ਤੇ 27 ਉਹ ਤੇ 27ਵੀਂ ਵੀ ਹੈ ਹਾਂ ਕਨਸਟੀਟਿਊਸ਼ਨ ਕੋਡ ਦਾ ਹੈ ਕਿਉਂਕਿ ਉਹ ਚਾਰਟਰ ਆਫ ਡੈਮੋਕ੍ਰੇਸੀ ਚ ਹੈ ਸੀ। ਇੱਕ ਪੁਆਇੰਟ ਕਨਸਟੀਟਿਊਸ਼ਨ ਕੋਡ ਵਾਲਾ ਉਹ ਤੋਂ ਇੱਕ ਕ੍ਰੈਡਿਟ ਲੈ ਸਕਦੇ ਆ ਜੀ ਕਿਸੇ ਅਲਾਵਾ ਕਰਾਈ ਆਦਰਵਾਇਜ਼ ਉਹ ਕੋਈ ਇਹ ਦੋਹਨੀ ਜਿਹੜੀਆਂ ਤਰਮੀਮਾਂ ਰਾਣਾ ਸਾਹਿਬ ਇਹ ਇਸ ਤਰ੍ਹਾਂ ਦੀ ਜਿਹੜੀ ਤਰਮੀਮਾਂ ਹੁੰਦੀਆਂ ਨਾ ਜਿਹੜੀਆਂ ਮਤਨਾਦਾ ਹੋਣ ਔਰ ਇੱਕ ਐਸੀ ਪਾਰਲੀਮੈਂਟ ਕਰੇ ਜਿਹਦਾ ਆਪਣੀ ਜਿਹੜਾ ਮੰਡਟ ਜਿਹੜਾ ਵਾ ਉਹ ਅੰਡਰ ਕੁਐਸਚਨ ਆ ਹੂੰ ਠੀਕ ਆ ਨਾ ਇੱਕ ਐਸੀ ਗਵਰਨਮੈਂਟ ਜਿਹਦੀ ਆਪਣੀ ਜਿਹੜੀ ਮਤਲਬ ਕਿ ਕਾਨੂੰਨੀ ਹੈ ਨਹੀਂ ਹੈ ਉਹ ਉੱਤੇ ਗੱਲ ਮਤਲਬ ਉੱਤੇ ਸਵਾਲੀਆ ਨਿਸ਼ਾਨ ਆ ਉਹ ਇਸ ਤਰ੍ਹਾਂ ਦੀ ਤਰਮੀਮਾਂ ਕੋਈ ਨਹੀਂ ਰਹਿਣੀਆਂ ਪਾਰਲੀਮੈਂਟ ਵਿੱਚ ਕੀ ਕਰ ਰਹੀ ਹੈ ਪੀਟੀਆਈ اپੋਜੀਸ਼ਨ ਉਹਨਾਂ ਦਾ ਕੀ ਹੈ ਜੀ ਕਿੱਥੇ ਗਾਇਬ ਨੇ ਉਹਨਾਂ ਦਾ ਕੀ ਪੋਜੀਸ਼ਨ ਹੈ ਇਸ ਦੇ ਉੱਤੇ ਉਹਨਾਂ ਦਾ ਪੀਟੀਆਈ ਬਸ ਉਹ ਜੁੱਤੀਆਂ 'ਚ ਧਾਲ ਹੀ ਵੰਡਦੇ ਨੇ ਉਹ ਉਹ ਆਪਣੀ ਪਿਛਲੀ ਵਾਰੀ ਲੜਾਈ ਸ਼ੁਰੂ ਹੋਈ ਆਪਾਂ ਰੋਜ਼ ਹਰ ਰੋਜ਼ ਕੋ ਨਵੀਂ ਪੋਜੀਸ਼ਨ ਲਈ ਹੈ ਉਹਨਾਂ ਨੇ ਇਸ ਦੇ ਤੇ ਕੀ ਕਰਾ ਲਿਆ ਹੈ ਹਕਮਤ ਹੀ ਮਲੇ ਬਣਾਈ ਹੈ ਕੋਈ ਕੁਮਤਿਆਂ ਬਲੀ ਕੋਈ ਨਹੀਂ ਬਸ ਉਹਨਾਂ ਨੇ ਕਿਹਾ ਆਪੋਸ ਕਰਾਂਗੇ ਲੇਕਿਨ ਆਪੋਸ ਕਿਦਾਂ ਕਰਨਗੇ ਨੰਬਰ ਪੂਰਾ ਉਹਨਾਂ ਕੋਲ ਬਸ ਕਰ ਲੈਣਗੇ ਨਾ ਪੀਟੀਆਈ ਕੀ ਕਰੇਗੀ ਪੀਟੀਆਈ ਵਾਲਾ ਟੁੱਟੇਗਾ ਤੇ ਕੋਈ ਨਹੀਂ ਨਾ ਨਹੀਂ ਨਹੀਂ ਟੁੱਟੇਗਾ ਕੋਈ ਨਹੀਂ ਉਹਨਾਂ ਕੋਲ ਯਾਦ ਕਿ ਨੰਬਰ ਹੀ ਪੂਰਾ ਹੋਰ ਜ਼ਰਾ ਸੀਟਾਂ ਵੀ ਆ ਗਈਆਂ ਹੁਜ਼ੈਨ ਕੁਰੀਸ਼ੀ ਇਹ ਉਹ ਸਾਰੇ ਜਿਹੜੇ ਰਹੇ ਹੋਗੇ ਨਾ ਕੋਈ ਨਹੀਂ ਨਾ ਕੋ ਵੈਸੀ ਨੰਬਰ ਆਲਮੋਸਟ ਪੂਰਾ ਹੀ ਹੈ ਅੱਛਾ ਅੱਛਾ ਉਹ ਕੋ ਸੈਨੇਟ ਜਗੇ ਪਿੱਛੇ ਹੋ ਸਕਦਾ ਉਹ ਵੀ ਬਸ ਉਹਨਾਂ ਨੇ ਕਰ ਲੈਣਗੇ ਉਹ ਕਰ ਲੈਣਗੇ ਸਾਰਿਆਂ ਨੂੰ ਕਰ ਲੈਣਾ ਮੈਨੂੰ ਉਹ ਨੰਬਰ ਦਾ ਕੋਈ ਇਸ ਦਵਾਇਸ਼ ਨੂੰ ਨਹੀਂ ਲੇਕਿਨ ਇਹਨਾਂ ਨੇ ਤੇ ਕੋਈ ਤਾਂ ਹੀ ਨਹੀਂ ਇਹ ਕੋਈ ਹੋਰ ਵੀ ਕੋਈ ਕੰਪੇਨ ਕੋ ਪੀਸ ਜੁਰਗਾ ਕਰਨ ਲੱਗੇ ਨੇ ਪੀਟੀਆਈ ਵਾਲੇ ਜਿਹਦੇ ਚ ਹਕੂਮਤ ਵੀ ਜਾ ਰਹੀ ਹੈ ਪਸ਼ਾਵਰ ਵਿੱਚ ਤੇ ਬੜੀ ਅਜੀਬ ਗੱਲ ਹੋਈ ਅਮੀਰ ਮਕਾਮ ਉਹ ਸ਼ਿਰਕਤ ਕਰੇਗਾ ਉਹਨਾਂ ਦੇ ਪੀਸ ਜੁਰਗੇ ਪੀਟੀਆਈ ਦੇ ਤੇ ਇਹ ਤੇ ਬਹੁਤ ਹੀ ਹੋਰ ਤਰ੍ਹਾਂ ਦੀ ਗੱਲ ਹੋ ਰਹੀ ਲੱਗਦਾ ਹੈ ਕਿ ਬਰਿਸਟਰ ਗੋਹਰ ਜਿਹੜਾ ਮਫਾਹਿਮਤਾਂ ਜਾ ਰਿਹਾ ਸੈਲ ਅਫਰੀਦੀ ਤੇ ਕਹਿੰਦਾ ਸੀ ਨਹੀਂ ਕਰਨਾ ਬੜਕਾ ਮਾਰਦਾ ਸੀ ਹੁਣ ਉਹਦੇ ਤੇ ਜਿਰਗੇ ਚ ਹਕੂਮਤ ਵਾਲੇ ਆ ਕੇ ਬੈਠਣਗੇ ਤੇ ਇਹਦਾ ਕੀ ਇੰਪੈਕਟ ਆਏਗਾ ਪੀਟੀਆਈ ਤੇ ਨਹੀਂ ਉਹ ਜਿਹੜਾ ਬਰਿਸਟਰ ਗੌਰ ਹੈ ਤੁਹਾਨੂੰ ਪਤਾ ਉਹ ਤੇ ਮਸਾਲੇ ਦੀ ਗੱਲ ਕਰਦਾ ਉਹ ਮਤਨਵਾ ਗੱਲ ਹੀ ਨਹੀਂ ਕਰਦਾ ਇਸ ਕਰਕੇ ਮੇਰਾ ਖਿਆਲ ਉਹ ਤਾਕਤਵਰ ਹਲਕੇ ਵੀ ਜਿਹੜੇ ਨਾ ਉਹਨਾਂ ਨੂੰ ਉਹ ਕਾਬਿਲ ਕਬੂਲ ਆ ਉਹ ਕਾਬਿਲ ਕਬੂਲ ਆ ਤੇ ਹਕੂਮਤ ਦੀ ਮਜਬੂਰੀ ਸੀ ਜਾਰਾ ਉਹਨਾਂ ਦੀ ਜਿਹੜੀ ਲੋਕਲ ਪੋਲਿਟਿਕਸ ਰਾਹ ਵੱਦੀ ਨਾ ਨੂਨ ਲਿਖਦੀ ਉੱਥੇ ਅਗਰ ਉਹ ਜਾਂਦੇ ਨਹੀਂ ਜਾਰਾ ਜਿਰਗਾ ਤੁਹਾਨੂੰ ਪਤਾ ਉੱਥੇ ਬੜਾ ਉਹ ਇੱਕ ਇੰਪੋਰਟੈਂਟ ਚੀਜ਼ ਹੁੰਦੀ ਨਾ ਅਹਿਮ ਚੀਜ਼ ਹੁੰਦੀ ਹੈ ਉਹ ਕਰ ਲੈਣਗੇ ਲੇਕਿਨ ਇਹਨਾਂ ਚੀਜ਼ਾਂ ਨਾ ظاہر ਹੈ ਜਿਹੜੇ ਦਾ ਜ਼ਾਹਿਰ ਹੈ ਹੁਣ ਤੇ ਉਹਨਾਂ ਦਾ ਫਾਇਦਾ ਵੀ ਕੋਈ ਨਹੀਂ ਹੁੰਦਾ ਇਕਰਾਰਦਾਦ ਹੀ ਕਰ ਲੈਣਗੇ ਉਹਦੇ ਨਾਲ ਉਹ ਤੇ ਮੁਜ਼ਾਕਰਾਤ ਚੱਲ ਰਹੇ ਸਨ ਉਥੇ ਇਸਤੰਬੁਲ ਉਥੇ ਪਤਾ ਚੱਲੇਗਾ ਉਥੇ ਕੀ ਨਹੀਂ ਹੋਏਗੇ ਨੇ ਉੱਥੇ ਉਧਰ ਗਏ ਨੇ ਸਾਡੇ ਵੀ ਉਹਦੇ ਉਹਨਾਂ ਦੇ ਵੀ ਬਿਲਕੁਲ ਰਾਣਾ ਸਾਹਿਬ ਉਸ ਗੱਲ ਉਹ ਸੀ 27ਵੀਂ ਤਰਮੀਮ ਦੀ ਹਾਂ ਉਹ ਤੇ ਇੱਕ ਹੋਰ ਚੀਜ਼ ਆ ਕਿ ਜਿਹੜੇ ਸਲਾਮਬਾਦ ਦੇ ਹਾਈ ਕੋਰਟ ਦੇ ਚਾਰ ਪੰਜ ਜੱਜ ਨਹੀਂ ਹਾਂ ਹਾਂ ਉਹ ਜਿਹੜੇ ਬੜੇ ਤਰਮਖਾਂ ਬਣਦੇ ਸੀ ਉਹ ਬੜੇ ਅਪਰਾਇਟ ਤੇ ਇਹ ਹੋ ਗਿਆ ਅਸੀਂ ਆਪਰਾਇਟ ਤੇ ਐ ਵੈਸੇ ਹੈ ਨਹੀਂ ਠੀਕ ਆ ਉਹਨਾਂ ਨੇ ਸਿਸਟਮ ਤੇ ਅਗੇ ਰਿਸਟ ਕੀਤਾ ਮੈਂ ਦੱਸਾਂ ਮਜ਼ਾਮਤ ਖਰੀ ਉਹ ਤੇ ਉਹ ਤੇ ਠੀਕ ਹੈ ਲੇਕਿਨ ਕਦੀ ਕਦੀ ਉਹ ਪਤਾ ਨਹੀਂ ਚੱਲਦਾ ਨਾ ਉਹਦੇ ਚ ਇੱਕ ਦੋ ਇੰਚ ਦੇ ਨੇ ਕੋਈ ਟੈ ਵੀ ਪੈਂਦੇ ਨੇ ਥਲੇ ਹਾਂ ਲੇਕਿਨ ਉਹਨਾਂ ਦਾ ਵੀ ਪੱਕਾ ਇੰਤਜ਼ਾਮ ਹੋ ਰਿਹਾ 27 ਤਰੀਕ अच्छा क्योंकि वो एक अमेंडमेंट ਕਰਨ ਲੱਗੇ ਨੇ ਕਿ ਜਿਹੜੀ ਜੱਜਾਂ ਦੀ ਟ੍ਰਾਂਸਫਰ ਹੈ ਨਾ ਇਹਦੀ ਅੱਗੇ ਤਾਂ ਹੈ ਨਾ ਇਹਦੀ ਮਰਜ਼ੀ ਤੋਂ ਬਗੈਰ ਨਹੀਂ ਹੋ ਸਕਦੀ ਹੂੰ ਹੂੰ ਉਹ ਇਹਨਾਂ ਦੀ ਮਰਜ਼ੀ ਤੋਂ ਬਗੈਰ ਪ੍ਰੈਜ਼ੀਡੈਂਟ ਕਰ ਸਕਦਾ ਜਾਂ ਸੁਪਰੀਮ ਜੁਡੀਸ਼ੀਅਲ ਕੌਂਸਲ ਕਰ ਸਕਦੀ ਜੋ ਵੀ ਦਾ ਤਰੀਕਾਕਾਰ ਅੱਗੇ ਤੈ ਹੁੰਦਾ ਉਹਦੇ ਚ ਉਹ ਜੱਜ ਜਿਹੜੇ ਸਾਰੇ ਨਾ ਉਹ ਉਹਨਾਂ ਨੇ ਅੱਗੇ ਪਿੱਛੇ ਘੱਟੇ ਤਰ ਬਿੱਤਰ ਕਰ ਦੇਣੇ ਕੋਈ ਕਿਸੇ ਨੂੰ ਬਲੋਚਸਤਾਨ ਚ ਸੁੱਟਣਗੇ ਕਿਸੇ ਨੂੰ ਸਿੰਧਾ ਹੀ ਸੁੱਟਣਗੇ ਤੇ ਇੱਕ ਅਜਰ ਸਾ ਦਾ ਬੜਾ ਅੱਛਾ ਕਮੈਂਟ ਵੀ ਆਇਆ ਉੱਤੇ ਅੱਛਾ ਉਹ ਉਹ ਵਕੀਲ ਨੇ ਦਸੰਬਰ ਦੀ ਤਰੀਖ ਮੰਗੀ ਮੋਸਨ ਅਖਤਰ ਜਾਨ ਸਾਹ ਕੋ ਉਹਨਾਂ ਨੇ ਕਿਹਾ ਦਸੰਬਰ ਦਾ ਤੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ ਨਵੰਬਰ ਦੀ ਲੈ ਲਓ ਅੱਛਾ ਹਾਂ ਕਰ ਇਹ ਤਾਂ ਨਾ ਹਫਤੇ ਰਹਿ ਗਏ ਨੇ ਸਿਰਫ ਹਫਤੇ ਰਹਿ ਗਏ ਹੋਏ ਤੇ ਕਟਾ ਕਟੇ ਦੇ ਇਸ ਤਰ੍ਹਾਂ ਦੇ ਜਿਹੜੇ ਨਵੇਂ ਜੱਜ ਆ ਰਹੇ ਨੇ ਉਹਨਾਂ ਦੇ ਬਾਰੇ ਕੀ ਰਿਪੋਰਟ ਹੈ ਉਹ ਜਰਾਣਾ ਸਾਹਿਬ ਬਿਲਕੁਲ ਲੇਟੇ ਹੋਏ ਨੇ ਮੈਂ ਤੁਹਾਨੂੰ ਦੱਸਿਆ ਤਾਂ ਅੱਛਾ ਹਾਂ ਉਹ ਕਿਹੜੇ ਕਿਹੜੇ ਚੈਂਬਰਾਂ ਤੋਂ ਆ ਰਹੇ ਨੇ ਕਿਹਦੇ ਕਿਹਦੇ ਚੈਂਬਰ ਨਹੀਂ ਉਹ ਕੁਝ ਦਿਨਾਂ ਨੇ ਜਿਹੜੇ ਸਲਾਮਬਾ ਹਾਈ ਕੋਰਟ ਲਿਆਂਦੇ ਸੀ ਨਾ ਉਹ ਤੇ ਉਹਨਾਂ ਨੇ ਸੈਸ਼ਨ ਜੱਜ ਹੀ ਪ੍ਰਮੋਟ ਕੀਤੇ ਨੇ ਹਾਂ ਉਹ ਜਿਹੜੇ ਪਹਿਲਾਂ ਇਹਨਾਂ ਦੀ ਮਤਲਬ ਬਿਲਕੁਲ ਇਹਨਾਂ ਦੇ ਉਹੀ ਕੀਤੇ ਠੀਕ ਹੈ ਆਪਣਾ ਚੈਂਬਰਾਂ ਤੋਂ ਨਹੀਂ ਲਏ ਇਹਨਾਂ ਦੀ ਉਹਨੂੰ ਪੰਜਾਬੀ ਚ ਕਹਿੰਦੇ ਕੱਚ ਦੇ ਵਿੱਚ ਸੀ ਜਿਹੜੀ ਉਹ ਇਹਨਾਂ ਨੇ ਕੱਢ ਕੇ ਤੇ ਉਹਨਾਂ ਨੂੰ ਨਵੇਂ ਕੱਪੜੇ ਪਵਾ ਕੇ ਨਾ ਤੇ ਉਹਨਾਂ ਨੂੰ ਹਾਈ ਕੋਰਟ ਚ ਇਹਨਾਂ ਨੇ ਤੋਰ ਦਿੱਤਾ ਹਾਂ ਉਹ ਤੇ ਬਿਲਕੁਲ ਕੋਈ ਮਖਾਲਫ ਹਕੂਮਤ ਕੋਈ ਚੀਜ਼ ਕੋ ਇਹ ਉਹਨਾਂ ਨੂੰ ਮੜਾਇਸ਼ ਸ਼ੱਕ ਵੀ ਹੋਵੇ ਤੇ ਉਹ ਨਹੀਂ ਕਰਦੇ ਅੱਛਾ ਇਹ ਕੇਸ ਕਿੰਨੂ ਮਿਲ ਰਹੇ ਨੇ ਕਿਹੜੇ ਚੈਂਬਰਾਂ ਨੂੰ ਮਿਲ ਰਹੇ ਨੇ ਅੱਜਕੱਲ ਬਹੁਤੇ ਚੈਂਬਰਾਂ ਦਾ ਰਾਣਾ ਸਾਹਿਬ ਹੁਣ ਤੁਹਾਨੂੰ ਜਿਹੜਾ ਕੋਈ ਨਾ ਪੁੱਛਣਾ ਪੈਗਾ ਕਿਉਂਕਿ ਮੈਨੂੰ ਇਤਨੀ ਅੱਜਕੱਲ ਹੈ ਇਹ ਤਾਂ ਕੋਈ ਨਾ ਕੋਟਰ ਪਟਰ ਉਹਦਾ ਦੱਸਦਾ ਅੱਛਾ ਜਿਹੜੇ 2 4 ਹੈ ਨੇ ਉਹ ਤੇ ਲਗਨ ਗੱਲ ਕਰ ਲਵਾਂਗੇ ਅਗਲੀ ਵਾਰੀ ਇੱਥੇ ਜਰਾ ਦੇਖੋ ਕਿਹੜੇ ਕਿਹੜੇ ਚੈਂਬਰਾਂ ਜੁਆ ਆ ਰਹੇ ਹਾਂ ਉਹ ਤਾਂ ਪਤਾ ਚਲੇਗਾ ਨਾ ਕਿ ਫਿਰ ਅੰਦਰ ਦੇ ਜੁਡੀਸ਼ਰੀ ਚ ਕੀ ਹੋ ਰਿਹਾ ਬਾਹਰ ਦੀ ਪੋਲਿਟਿਕਸ ਕੀ ਕਿਉਂਕਿ ਪਾਕਿਸਤਾਨ ਦੀ ਸਿਆਸਤ ਨਾਲ ਜੁੜੀ ਹੁੰਦੀ ਜੀ ਬਾਹਰ ਦੀ ਪੋਲਿਟਿਕਸ ਜੀ ਜੀ ਬਿਲਕੁਲ ਪਤਾ ਚੱ ਰਿਹਾ ਹੁੰਦਾ ਉਹ ਵੀ ਨਵਜੀ ਹੈ ਲਗਦਾ ਹੋਣਾ ਸਰ ਪਾਕਿਸਤਾਨ ਦੀ ਬਾਹਰ ਜਿਹੜੀ ਹੁਣ ਉਹ ਜਿਹੜੇ ਬੌਨ ਸਾਹਿਬ ਨੇ ਉਹ ਤੇ ਆਜ਼ਮ ਦੀ ਉਤਾਰੇ ਮਿਲੇ ਹੋਏ ਨੇ ਉਹ ਇਹਨਾਂ ਨੇ ਸਾਰਾ ਉਹ ਵੀ ਜਰਗਮਾਲ ਬਣਾਈ ਹੋਈ ਆ ਵਕੀਲਾਂ ਨੂੰ ਇਹਨਾਂ ਨੇ ਪਲਾਟ ਪਲਾਟ ਤੇ ਲਾ ਕੇ ਨਾ ਠੀਕ ਆ ਤੇ ਉਹ ਜਿਹੜਾ ਤਨਪਤ ਤਰੀਕੇਕਾਰ ਆ ਇੱਥੇ ਜਿਹੜਾ ਹਰ ਜਿਹੜਾ ਥੋੜਾ ਛੋਟਾ ਐ ਮਾਫੀਆ ਵਾ ਉਹ ਵਕੀਲ ਹਣ ਉਹ ਵੀ ਪਲਾਟ ਲੈ ਲੈਂਦੇ ਨੇ ਸਹਾਫਿਆਂ ਨੂੰ ਮਸ਼ਰਫ ਦੌਰ ਮਿਲ ਗਏ ਸੀ ਹਾਂ ਬਿਲਕੁਲ ਠੀਕ ਆ ਨਾ ਇਸ ਨਾਲ ਦੇ ਛੋਟੇ ਛੋਟੇ ਗਰੁੱਪ ਤੇ ਆਮ ਜਿਹੜਾ ਗਰੀਬ ਬੰਦਾ ਉਹ ਕੀ ਕਰੇਗਾ ਇਸ ਮਲਕ ਵਿੱਚ ਬਿਲਕੁਲ ਠੀਕ ਬਿਊਰੋਕ੍ਰੇਟਾਂ ਨੂੰ ਮਿਲ ਜਾਂਦੇ ਨੇ ਗਲਾਨੀ ਪ੍ਰਾਈਮ ਮਿਨਿਸਟਰ ਸੀ ਉਹ ਕਰ ਗਿਆ ਜਿਹੜਾ ਗ੍ਰੇਡ ਬਾਈ ਦਾ ਸੈਕਟਰੀ ਨੂੰ ਦੋ ਪਲਾਟ ਕਰ ਗਿਆ ਠੀਕ ਆ ਨਾ ਤੇ ਮਸਲਾ ਤੇ ਗਰੀਬ ਬੰਦੇ ਦਾ ਨਾ ਗਰੀਬ ਕਿੱਥੋਂ ਲੈਗਾ ਉਹ ਤਾਂ 1 ਇੰਚ ਜਗ੍ਹਾ ਦੀ ਉਹਨੂੰ ਤਾਂ ਕਬਰ ਦੀ ਜਗ੍ਹਾ ਵੀ ਕੋਈ ਨਹੀਂ ਲੱਭਦੀ ਬੜੀ ਮੁਸ਼ਕਿਲ ਹੈ ਨਹੀਂ ਉਹ ਨਾ ਘਰ ਉਹ ਤੇ ਮਿਲ ਵੀ ਜਾਵੇ ਜੀ ਉਹਨੂੰ ਤੇ ਉਹਦੀ ਡੈੱਡ ਬਾਡੀ ਮਿਲ ਜAVE ਹਸਪਤਾਲ ਤੋਂ ਵਾਪਸ ਬਗੈਰ ਪੈਸੇ ਨੇ ਉਹ ਵੀ ਬੜੀ ਗੱਲ ਹੈ ਤੁਸੀਂ ਜ਼ਮੀਨ ਮੰਗ ਮੰਗਣ ਦੀ ਗੱਲ ਕਰ ਰਹੇ ਚਲੋ ਚੇਖਾ ਸਾਹਿਬ ਐਥੇ ਗੱਲਾਂ ਹੋ ਗਈਆਂ ਤੇ ਉਹ ਕੋਈ ਸਮੋਕ ਸਮੋਗ ਵੀ ਆਈ ਪੰਜਾਬ ਵਿੱਚ ਕਹਿੰਦੇ ਸੁਣਿਆ ਬੜੇ ਉਹਨਾਂ ਨੇ ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਲਾਈਆਂ ਮਰੀਮ ਨਵਾਜ਼ ਨੇ ਲਾਹੌਰ ਵਿੱਚ ਤੇ ਬਚਾਉਣ ਵਾਸਤੇ ਉਹ ਸਮੋਗ ਤੋਂ ਕੀ ਕੋਈ ਇਤਲਾਾ ਹਾਈ ਲੋਰੋਂ ਕੇ ਨਹੀਂ ਨਹੀਂ ਉਹ ਸਮੋਕ ਦੌਰਾਨ ਸਰ ਲੋਰ ਆ ਗਈ ਹੋਈ ਹੈ ਅੱਛਾ ਤੇ ਡੇਲੀ ਖਬਰਾਂ ਵੀ ਛਪ ਰਹੀਆਂ ਕਿ ਲੋਰ ਦੁਨੀਆ ਦੇ ਜਿਹੜੇ ਅਲੂਦਾਤਰੀਨ ਸ਼ਹਿਰ ਨੇ ਓਏ ਹੋਏ ਕਿਉਂਕਿ ਅਸਲ ਮਸਲਾ ਇਹ ਹੈ ਕਿ ਇਹ ਜਿਹੜਾ ਹੁੰਦਾ ਨਾ ਇੱਥੇ ਫੋੜਾ ਉਹਦਾ ਇਲਾਜ ਨਹੀਂ ਕਰਦੇ ਇਹ ਹਾਂ ਠੀਕ ਹੈ ਨਾ ਉਹ ਐਵੇਂ ਨਵੇਂ ਨਵੇਂ ਤਰੀਕੇ ਜਿਹੜੇ ਹੁੰਦੇ ਨੇ ਮਸ਼ਹੂਰੀ ਦੇ ਉਹ ਆਪਣਾ ਟੀਵੀ ਦੀ ਸਕਰੀਨਾਂ ਦੇ ਖਬਰਾਂ ਚੱਲ ਜਾਣ ਬਿਲਕੁਲ ਸੋਸ਼ਲ ਉਹ ਕਰਦੇ ਰਹਿੰਦੇ ਨੇ ਗੰਨਾ ਆ ਗਈਆਂ ਜੇ ਆ ਗਿਆ ਜੋ ਪਿਛਲੀ ਵਾਰੀ ਮਸਨੂਈ ਬਾਰਿਸ਼ ਬਰਸਾਈ ਸੀ ਮੌਸਮ ਨਕਵੀ ਦੇ ਦੌਰ ਚ ਉਹ ਇਸ ਤਰ੍ਹਾਂ ਦੀ ਚੀਜ਼ਾਂ ਤੁਸੀਂ ਮਤਲਬ ਆਪਣਾ ਕੋਈ ਟਰਾਂਸਪੋਰਟ ਦੇ ਕੰਮ ਕਰੋ ਨਾ ਗੱਡੀ ਰੋਡ ਤੇ ਘਟਾਓ ਹਾਂ ਮਤਲਬ ਟਰਾਂਸਪੋਰਟ ਜ਼ਿਆਦਾ ਕਰੋ ਕੋ ਆਬਾਦੀ ਜਿਹੜੀ ਰਾਣਾ ਸਾਹ ਉੱਤੇ ਕੰਮ ਕਰਾਂ ਆਬਾਦੀ ਘਟਾਓ ਇਹ ਵਧੇਗੀ ਤੇ ਸ਼ਹਿਰ ਤੇ ਉੰਜ ਹੀ ਇਨਸਾਫ ਨਹੀਂ ਲਿਆ ਜਾਏਗਾ ਤਾਂ ਦੱਸ ਹੁਣ ਤੇ اسلامਬਾਦ ਦੇ ਵਿੱਚ ਹਾਲਾਤ ਬੜੇ ਖਰਾਬ ਨੇ ਮੈਨੂੰ ਤਾਂ ਅਗਲੇ 2 4 5 ਸਾਲਾਂ ਜੀ ਕੋਈ ਇਹਦੇ ਹਾਲਾਤ ਅੱਛੇ ਨਹੀਂ ਲੱਗ ਰਹੇ ਬੰਦੇਵਾ স্মੋਗ ਆਣਾ ਸ਼ੁਰੂ ਦੇਖੋ ਨਾ ਹੁਣ ਕੋਈ ਨਵੀਆਂ ਨਵੀਆਂ ਬਣ ਰਹੇ ਨੇ ਸੜਕਾਂ ਐਕਸਪੈਂਡ ਵੀ ਹੋ ਰਹੀਆਂ ਫਿਰ ਵੀ ਹਾਲਾਤ ਇੱਧਰ ਤੇ اسلامਬਾਦ ਦੇ ਉਂਝਦੇ ਨੇ ਮੈਨੂੰ ਤੇ ਹੈ ਕਿ ਵਿਚਾਰੇ ਸਿੱਖ ਯਾਤਰੀ ਆਏ ਨੇ ਲਾਹੌਰ ਉਹਨਾਂ ਨੇ ਜਾਣਾ ਨਨਕਾਣਾ ਟੁੰਦੀ ਟੁੰਦ ਹੋਣੀ ਹੈ ਮੌਸਮ ਜਿਹੜਾ ਬੜਾ ਅਜੀਬੋ ਘਰੀਬ ਹੋਣਾ ਉਹ ਕੀ ਇਮਪ੍ਰੈਸ਼ਨ ਲੱਗੇ ਜਾਂ ਉੱਥੋਂ ਵੀ ਇੱਕੜੇ ਹਾਲਾਤ ਬਿਹਤਰ ਹੋਣੇ ਨੇ ਇੰਡੀਆ 'ਚ ਵੀ ਬਹਾਰ ਹਾਲ ਹੈ ਤੇ ਸਾਡਾ ਤੇ ਮੇ ਇਹ ਮਸਲਾ ਹੈ ਨਾ ਜੀ ਰਾਣਾ ਸਾਹਿਬ ਸਿਆਸੀ ਮੰਜ਼ਰ ਨਾਲ ਮੈਂ ਤੇ ਵੀ ਸਮੋਗ ਆ ਮੈਂ ਤੁਹਾਨੂੰ ਦੱਸਾਂ ਇਹ ਨਹੀਂ ਉਹ ਤੇ ਬਹੁਤ ਹੀ ਗੰਦੀ ਜ਼ਮੀਮਾਂ ਤੇ ਬੜੀ ਉਹ ਪਤਾ ਨਹੀਂ ਕੀ ਹੋਣਾ ਜ਼ਹਿਰੀਲੇ ਜ਼ਰਾਤ ਨੇ ਚੋਗੇ ਸਾਹਿਬ ਜ਼ਹਿਰੀਲੇ ਜ਼ਰਾਤ ਨੇ ਸਮੋਗ ਐ ਇਸ ਤੇ ਉਧਰੋਂ ਆਪਣਾ ਜਿਹੜੀਆਂ ਸੜਕਾਂ ਉਹਨਾਂ ਤੇ ਤੇ ਵੀ ਸ਼ਹਿਰਾਂ ਦੇ ਵੀ ਸਮੋਗ ਆ ਵਧੀ ਵਧੀ ਚੱ ਰਹੀ ਹੈ ਬੱਚੇ ਪੈਦਾ ਕਰੀ ਜਾ ਰਹੇ ਨੇ ਬਸ ਪਤਾ ਨਹੀਂ ਕੀ ਇਹਨਾਂ ਨੇ ਕੌਮ ਦੇ ਨਾਲ ਕਰ ਰਹੇ ਨੇ ਫੀਲਡ ਮਾਰਸ਼ਲ ਸਾਹਿਬ ਕੁਝ ਕਰ ਹੀ ਨਹੀਂ ਰਹੇ ਅਬਾਦੀ ਤੇ ਰੋਕਣਾ ਕਮਜ਼ ਕਮ ਹੋ ਰਹੇ ਤੇ ਭਈ ਹਦਾਇਤ ਜਾਰੀ ਕਰਨ ਖਸੂਸੀ ਮਹਿਕਮਿਆਂ ਨੂੰ ਹਕੂਮਤਾਂ ਨੂੰ ਕਿ ਯਾਰ ਐ ਤੇ ਰੋਕੋ ਤਦਕਿ ਕੋਈ ਆਬਾਦੀ ਦੇ ਮਨਸੂਬਾ ਬੰਦੀ ਵਾਸਤੇ ਪੈਸੇ ਮਿਲਣ ਕੋਈ ਡਿਫੈਂਸ ਬਜਟ ਵਾਸਤੇ ਪੈਸੇ ਬਚਣ ਇਹ ਬੱਚੇ ਪੈਦਾ ਕਰੀ ਜਾ ਰਹੇ ਨੇ ਫਿਰ ਕਹਿੰਦੇ ਨੇ ਗੁਰਬਤ ਹੋ ਗਈ ਜਿਸ ਨੂੰ ਲੱਭਦਾ ਕੁਝ ਨਹੀਂ ਚੌਹੀ ਸਾਹਿਬ ਇਹ ਤੁਸੀਂ ਜ਼ਰੂਰ ਨਾ ਇਸ ਮਸਲੇ ਨੂੰ ਚੁੱਕਿਆ ਕਰੋ ਜਿੱਥੇ ਬਿਲਕੁਲ ਮੈਂ ਕਹਿੰਦਾ ਹਰ ਵਲੌਗ ਚ ਗੱਲ ਕਰਿਆ ਕਰੀਏ ਆਹੋ ਤੇ ਇਹ ਪਿੱਛੇ ਘਟ ਪੈਦਾ ਚੌਹੀ ਸਾਹਿਬ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਕੋਈ ਬੰਦਾ ਬੋਲਦਾ ਬੋਲਣ ਲੋਕਾਂ ਦੀ ਬੋਲਣ ਤੇ ਪਾਬੰਦੀ ਹੈ ਤੇ ਬੱਚੇ ਪੈਦਾ ਕਰਨ ਦੇ ਵੀ ਕੋਈ ਪਾਬੰਦੀ ਲਾ ਦਣ ਤਾਂ ਕਿ ਇਹ ਮਤਲਬ ਜਿਹੜੇ ਇਸ ਮਤਲਬ ਦੇ ਰਿਸੋਰਸਸ ਆ ਉਹ ਡੇਲੀ ਜਿਹੜੀ ਉਹਨਾਂ ਪਿਗਰ ਰਹੇ ਨੇ ਚੌਹੀ ਸਾਹਿਬ ਇਹ ਤੁਸੀਂ ਅਸਾਸ ਮਸਲਾ ਛੇੜ ਦਿੱਤਾ ਕਿਉਂਕਿ ਇੱਥੇ ਬੱਚੇ ਪੈਦਾ ਕਰਨ ਦਾ ਮਤਲਬ ਨਾ ਬੰਦੇ ਹੋਰ ਲੈਂਦੇ ਨੇ ਔਰਤਾਂ ਹੋਰ ਲੈਂਦੀਆਂ ਨੇ ਅੱਛਾ ਇਹ ਹਾਂ ਉਹ ਤੁਸੀਂ ਅਧੀ ਡਿਟੇਲ ਇਹ ਨਾ ਜਾਓ ਯਾਨੀ ਬਸ ਇਹ ਕਹਿ ਕਰੋ ਖਾਨਦਾਨੀ ਮਨਸੂਬਾ ਬਣਾ ਖਾਨਦਾਨੀ ਮਨਸੂਬਾ ਉਹ ਮੈਂ ਉਹ ਹੀ ਮੈਂ ਕਹਿ ਰਿਹਾ ਬਿਲਕੁਲ ਹਾਂ ਬਿਲਕੁਲ ਉਹ ਗੱਲ ਕਰੋ ਤੁਸੀਂ ਲੋ ਜੀ ਫਿਰ ਕਰੋ ਤੁਸੀਂ ਮਨਸੂਬਾ ਬੰਦੀ ਲੇਕਿਨ ਖਾਨਦਾਨੀ ਮਨਸੂਬਾ ਬੰਦੀ ਹੋਰ ਕੋਈ ਮਨਸੂਬਾ ਬੰਦੀ ਨਹੀਂ ਕਰਨੀ ਤੇ ਜੁੜੇ ਰਹੋ ਤੁਸੀਂ ਪੰਜਾਬੀ ਬ੍ਰਾਂਚ ਦੇ ਨਾਲ ਤੇ ਹੁਣ ਮੌਸਮ ਹੋ ਰਿਹਾ ਹੈ ਖੁਸ਼ਗਵਾਰ ਨਿਕਲ ਆਈਆਂ ਨੇ ਤੇ ਇਸਲਾਮਾਬਾਦ ਜਰਸੀਆਂ ਤੇ ਕੋਟੀਆਂ ਅਸੀਂ ਵੀ ਦੇਖੋ ਜੈਕਟਾਂ ਪਾ ਲੀਆਂ ਨੇ ਕਾਲੇ ਰੰਗ ਦੀਆਂ ਤੇ ਸਾਗ ਦਾ ਮੌਸਮ ਵੀ ਆ ਗਿਆ ਮੈਂ ਤੇ ਸਾਗ ਬਣਵਾਇਆ ਸਰਸੋਂ ਦਾ ਤੇ ਮੱਕੀ ਦਾ ਆਟਾ ਵੀ ਆਇਆ ਹੈ ਕਸ਼ਮੀਰ ਤੋਂ ਤੇ ਅਸੀਂ ਤੇ ਖਾਵਾਂਗੇ ਤੁਸੀਂ ਦੇਖੋ ਆਪਣਾ ਤੁਸੀਂ ਕੀ ਕਰਨਾ ਹੈ ਬ੍ਰਾਂਚ ਲੋ ਜੀ ਰੱਬ ਰੱਖਾ ਚੋਈ ਸਭ ਲੋ ਜੀ ਰਾਣਾ ਸਾਹਿਬ ਮੇਰੀ ਤੇ ਫਿਰ ਹੁਣ ਇਹ ਹੀ ਦੁਆਵਾ ਕਿ ਸਰਕਾਰ ਜਿਹੜਾ ਸਿਆਸੀ ਮੰਜ਼ਰ ਨਾਵਾ ਇਹ ਤੇ ਵੀ ਸਮੋਖ ਖਤਮ ਹੋਵੇ ਤੇ ਲੋਰਚ ਵੀ ਖਤਮ ਹੋਵੇ ਵਾਹ ਜੀ ਲੋਕ ਸਾਹ ਲੈਣ ਕੋ ਖੁੱਲੀ ਆਵਾਜ਼ ਵਿੱਚ ਵਾਹ ਜੀ ਵਾਹ ਰੱਬ ਰੱਖਾ ਦੀ ਫਰਾਈ ਰੱਬ ਰੱਖਾ